ਅੱਜ ਮੈਂ ਦੱਸਦਾ ਵਾਂ ਕਿ ਜਿਹੜੇ ਆਪਾਂ ਪ੍ਰੋਡਕਟ ਬਾਈ ਕਰਦੇ ਆ ਤੇ ਬਾਈ ਕਰਨ ਤੋਂ ਬਾਅਦ ਜਦੋਂ ਆਪਾਂ ਸੈੱਲ ਕਰਦੇ ਆ ਤੇ ਉਹਦੇ ਵਿੱਚ ਆਪਾਂ ਨੂੰ ਕਿੰਨਾ Profit Margin ਹੋ ਜਾਂਦਾ ਵਾ, ਉਹ ਮੈਂ ਤੁਹਾਨੂੰ ਦੱਸਦਾ ਵਾਂ ਤੇ ਤੁਹਾਨੂੰ ਮੈਂ ਲੈ ਕੇ ਚੱਲਦਾ ਸਕਰੀਨ ਦੇ ਉੱਤੇ। ਤੇ ਆਹ ਦੇਖੋ, ਆਪਣਾ ਪ੍ਰੋਡਕਟ ਆ ਜਿਹੜਾ ਉਹ ਵਿਕਿਆ ਵਾ $134 ਦਾ। ਤੇ ਇਹ ਆਪਾਂ Dropshipping ਕਰ ਰਹੇ ਹਾਂ ਇਸ ਵਕਤ eBay ਦੇ ਉੱਤੇ ਕਰ ਰਹੇ ਹਾਂ। ਆਪਾਂ eBay ਤੇ ਵੀ ਕਰ ਸਕਦੇ ਹਾਂ, ਆਪਾਂ Shopify ਤੇ ਵੀ ਕਰ ਸਕਦੇ ਹਾਂ, ਆਪਾਂ ਹੋਰ ਵੀ ਤਰੀਕੇ ਹੈਗੇ। ਜਿਹੜਾ ਫਿਲਹਾਲ ਹੁਣ ਦੇ ਤਰੀਕੇ ਮੈਂ ਤੁਹਾਨੂੰ ਜਿਹੜੇ ਸਿਖਾ ਰਿਹਾ, ਆਪਾਂ ਸਿਖਾ ਰਹੇ eBay ਦੇ ਉੱਤੇ ਕਿੱਦਾਂ ਕਰਦੇ। 134 ਦੇ ਵਿੱਚ ਆਪਾਂ ਚੀਜ਼ ਦੇ ਆਏ ਪੈਸੇ, $14 ਆ ਆਪਣਾ ਖਰਚਾ ਹੋ ਗਿਆ ਸਾਰਾ, eBay ਨੇ ਲੈ ਲਿਆ ਤੇ ਆਪਾਂ ਨੂੰ 118 ਬਚੇ, ਠੀਕ ਆ। ਤੇ ਹੁਣ ਆਪਾਂ ਇਹ ਚੀਜ਼ ਕਿੰਨੇ ਦੀ ਖਰੀਦਣੀ ਹੈ ਤੁਹਾਨੂੰ ਦਿਖਾਉਣਾ। ਪ੍ਰੋਡਕਟ ਤੋਂ ਖਰੀਦਿਆ ਸੀਗਾ ਆਪਾਂ, $118 ਆਪਾਂ ਨੂੰ ਆਏ ਸੀਗੇ। 118 ਦੇ ਵਿੱਚੋਂ ਆਪਾਂ ਨੂੰ ਇਹ ਪ੍ਰੋਡਕਟ 108 ਡਾਲਰਾਂ ਦਾ ਬਾਈ ਹੋਇਆ, ਠੀਕ ਆ। ਤੇ ਆਪਾਂ ਨੂੰ ਇਹਦੇ ਵਿੱਚੋਂ $10 ਬਚੇ ਆ, ਤਾਂ ਇਹ ਆਪਣਾ ਹੋ ਗਿਆ ਪ੍ਰੋਫਿਟ। ਤੇ ਆਪਾਂ ਨੂੰ ਇੱਕ ਆਰਡਰ ਦੇ ਵਿੱਚੋਂ $10 ਬਚ ਗਏ। ਜੋ ਆਪਾਂ ਨੂੰ $246 ਆਏ ਆ ਕਸਟਮਰ ਵੱਲੋਂ, ਆਪਣੇ ਗਏ 218, ਆਪਾਂ ਨੂੰ ਟੋਟਲ ਆਏ ਆ 218, ਕਸਟਮਰ ਦੇ ਦਿੱਤੇ 246। ਇਹ ਆਰਡਰ ਆਪਾਂ ਨੂੰ ਪਰਚੇਜ਼ ਹੋਇਆ ਵਾ 199 ਦੇ ਵਿੱਚ ਤੇ ਆਪਾਂ ਨੂੰ ਆਏ 218 ਟੋਟਲ, ਇਹਦੇ ਚੋਂ ਆਪਾਂ ਨੂੰ ਬਚੇ $18। ਤਾਂ ਆਪਾਂ ਦੋ ਆਰਡਰ ਕੀਤੇ ਆ ਤੇ ਦੋ ਆਰਡਰਾਂ ਦੇ ਵਿੱਚ ਆਪਾਂ ਨੂੰ ਕਿੰਨੇ ਬਚ ਗਏ? $28 ਬਚ ਗਏ। ਅੱਜ ਮੈਂ ਦੱਸਦਾ ਵਾਂ ਕਿ ਜਿਹੜੇ ਆਪਾਂ ਪ੍ਰੋਡਕਟ ਬਾਈ ਕਰਦੇ ਆ ਤੇ ਬਾਈ ਕਰਨ ਤੋਂ ਬਾਅਦ ਜਦੋਂ ਆਪਾਂ ਸੈੱਲ ਕਰਦੇ ਆ ਤੇ ਉਹਦੇ ਵਿੱਚ ਆਪਾਂ ਨੂੰ ਕਿੰਨਾ Profit Margin ਹੋ ਜਾਂਦਾ ਵਾ, ਉਹ ਮੈਂ ਤੁਹਾਨੂੰ ਦੱਸਦਾ ਵਾਂ ਤੇ ਤੁਹਾਨੂੰ ਮੈਂ ਲੈ ਕੇ ਚੱਲਦਾ ਸਕਰੀਨ ਦੇ ਉੱਤੇ। ਤੇ ਆਹ ਦੇਖੋ, ਆਪਣਾ ਪ੍ਰੋਡਕਟ ਆ ਜਿਹੜਾ ਉਹ ਵਿਕਿਆ ਵਾ $134 ਦਾ। ਤੇ ਇਹ ਆਪਾਂ Dropshipping ਕਰ ਰਹੇ ਹਾਂ ਇਸ ਵਕਤ eBay ਦੇ ਉੱਤੇ ਕਰ ਰਹੇ ਹਾਂ। ਆਪਾਂ eBay ਤੇ ਵੀ ਕਰ ਸਕਦੇ ਹਾਂ, ਆਪਾਂ Shopify ਤੇ ਵੀ ਕਰ ਸਕਦੇ ਹਾਂ, ਆਪਾਂ ਹੋਰ ਵੀ ਤਰੀਕੇ ਹੈਗੇ। ਜਿਹੜਾ ਫਿਲਹਾਲ ਹੁਣ ਦੇ ਤਰੀਕੇ ਮੈਂ ਤੁਹਾਨੂੰ ਜਿਹੜੇ ਸਿਖਾ ਰਿਹਾ, ਆਪਾਂ ਸਿਖਾ ਰਹੇ eBay ਦੇ ਉੱਤੇ ਕਿੱਦਾਂ ਕਰਦੇ। 134 ਦੇ ਵਿੱਚ ਆਪਾਂ ਚੀਜ਼ ਦੇ ਆਏ ਪੈਸੇ, $14 ਆ ਆਪਣਾ ਖਰਚਾ ਹੋ ਗਿਆ ਸਾਰਾ, eBay ਨੇ ਲੈ ਲਿਆ ਤੇ ਆਪਾਂ ਨੂੰ 118 ਬਚੇ, ਠੀਕ ਆ। ਤੇ ਹੁਣ ਆਪਾਂ ਇਹ ਚੀਜ਼ ਕਿੰਨੇ ਦੀ ਖਰੀਦਣੀ ਹੈ ਤੁਹਾਨੂੰ ਦਿਖਾਉਣਾ। ਪ੍ਰੋਡਕਟ ਤੋਂ ਖਰੀਦਿਆ ਸੀਗਾ ਆਪਾਂ, $118 ਆਪਾਂ ਨੂੰ ਆਏ ਸੀਗੇ। 118 ਦੇ ਵਿੱਚੋਂ ਆਪਾਂ ਨੂੰ ਇਹ ਪ੍ਰੋਡਕਟ 108 ਡਾਲਰਾਂ ਦਾ ਬਾਈ ਹੋਇਆ, ਠੀਕ ਆ। ਤੇ ਆਪਾਂ ਨੂੰ ਇਹਦੇ ਵਿੱਚੋਂ $10 ਬਚੇ ਆ, ਤਾਂ ਇਹ ਆਪਣਾ ਹੋ ਗਿਆ ਪ੍ਰੋਫਿਟ। ਤੇ ਆਪਾਂ ਨੂੰ ਇੱਕ ਆਰਡਰ ਦੇ ਵਿੱਚੋਂ $10 ਬਚ ਗਏ। ਜੋ ਆਪਾਂ ਨੂੰ $246 ਆਏ ਆ ਕਸਟਮਰ ਵੱਲੋਂ, ਆਪਣੇ ਗਏ 218, ਆਪਾਂ ਨੂੰ ਟੋਟਲ ਆਏ ਆ 218, ਕਸਟਮਰ ਦੇ ਦਿੱਤੇ 246। ਇਹ ਆਰਡਰ ਆਪਾਂ ਨੂੰ ਪਰਚੇਜ਼ ਹੋਇਆ ਵਾ 199 ਦੇ ਵਿੱਚ ਤੇ ਆਪਾਂ ਨੂੰ ਆਏ 218 ਟੋਟਲ, ਇਹਦੇ ਚੋਂ ਆਪਾਂ ਨੂੰ ਬਚੇ $18। ਤਾਂ ਆਪਾਂ ਦੋ ਆਰਡਰ ਕੀਤੇ ਆ ਤੇ ਦੋ ਆਰਡਰਾਂ ਦੇ ਵਿੱਚ ਆਪਾਂ ਨੂੰ ਕਿੰਨੇ ਬਚ ਗਏ? $28 ਬਚ ਗਏ।